Sangrur ਦੇ ਲਾੜ ਵਣਜਾਰਾ ਕਲਾਂ ਅਤੇ ਸੇਰੋ ਪਿੰਡ 'ਚ ਕਣਕ ਦੀ ਫਸਲ ਨੂੰ ਅੱਗ ਕਾਰਨ ਭਾਰੀ ਨੁਕਸਾਨ ਹੋਇਆ ਹੈ। ਸੇਰੋ ਪਿੰਡ 'ਚ ਕਰੀਬ 5 ਏਕੜ ਅਤੇ ਵਣਜਾਰਾ ਪਿੰਡ 'ਚ ਲਗਭਗ 3 ਕਿੱਲੇ ਕਣਕ ਦੇ ਸੜ ਕੇ ਸੁਆਹ ਹੋ ਗਏ। ਪਿੰਡ ਵਾਸੀਆਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਅੱਗ ਤੇ ਮੁਸ਼ਕਲ ਨਾਲ ਕਾਬੂ ਪਾਇਆ।
ਇਹ ਤਕਰੀਬਨ ਸਵਾ ਕਿੱਲਾ ਜਿਹੜਾ ਕਣਕ ਹੈਗੀ ਆ, ਇਸ ਖੜੀ ਕਣਕ ਨੂੰ ਅੱਗ ਲੱਗੀ ਆ ਤੇ ਇਹੀ ਸਵਾ ਕਿੱਲਾ ਤਕਰੀਬਨ ਜਿਹੜਾ ਹੈਗਾ ਇਹ ਇਸ ਵੀਰ ਦਾ ਸੀ, ਹੈ ਨਾ ਜੀ। ਤੇ ਇਹਨੇ ਖਾਣ ਜੋਗੀ ਰੱਖੀ ਆ, ਉਹ ਸਾਰੀ ਮੱਚ ਗਈ।
ਦੂਸਰੇ ਪਾਸੇ ਵੀ ਲੱਗੀ ਹੋਈ ਹੈ।
ਜਿਹੜੀ ਆਪਣੇ ਪਿੱਛੇ ਜਿਹੜੀ ਅੱਗ ਲੱਗੀ ਹੋਈ ਆ, ਉਹ ਇਹਨਾਂ ਵੀਰਾਂ ਦਾ ਸੀਗਾ। ਇਹ ਵੀ ਖੜੀ ਕਣਕ ਨੂੰ ਲੱਗੇ ਤੇ ਇਹਨਾਂ ਤਕਰੀਬਨ ਜਿਹੜਾ 15 ਤੋਂ 16 ਕਿੱਲੇ ਜਿਹੜਾ ਉੱਪਰ ਹੀ ਨੇ, ਉਹ ਸਾਰਾ ਨਾੜ ਮੱਚ ਗਿਆ। ਸਾਰੇ ਇਹਨਾਂ ਦੇ ਠੇਕੇਦਾਰ 22 ਕਿੱਲੇ ਤੇ ਨੇ। ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੰਦਾ 80-82 ਹਜ਼ਾਰ ਨੂੰ ਠੇਕੇ ਤੇ ਲੈ ਕੇ ਉਹ ਲਗਾਤਾਰ 6 ਮਹੀਨੇ ਮਿਹਨਤ ਦਿਨ ਰਾਤ ਕਰਦਾ, ਉਹ ਇੰਨੇ ਖਰਚੇ ਕਰਕੇ, ਤੇ ਉਹਨੂੰ ਨਾ ਤਾਂ ਕਣਕ ਬਚੀ, ਨਾ ਉਹਨੂੰ ਤੂੜੀ ਬਚੀ। ਹੁਣ ਉਹ ਬੰਦਾ ਦੇਖੋ ਕਰੂਗਾ ਤਾਂ ਕਰੂਗਾ ਕੀ, ਨਾ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਬਾਈ ਜੀ ਹੁਣ ਇਹੀ ਆ ਕਿ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਇਹ ਗੱਲ ਹੈਗੀ ਆ, ਆਇਆ ਪਟਵਾਰੀ ਸਾਹਿਬ, ਜਿਹੜਾ ਪੂਰਾ ਮੁਆਵਜ਼ਾ ਗਾ ਉਹ ਦਿੱਤਾ ਜਾਵੇ।
ਹੈਗਾ ਤੇ ਕਿੱਲਾ ਸਵਾ ਕਿੱਲਾ ਤੇ ਜੀ ਆਪਣੇ ਲਵੇ ਖਾਣ ਵਾਸਤੇ ਹੀ ਤੀ ਆਪਣਾ।
ਤੇ ਤੁਹਾਡਾ ਠੇਕੇ ਤੇ ਲਿਆ ਹੋਇਆ ਜਾਂ
ਨਹੀਂ, ਆਪਣੀ ਤੇ ਘਰ ਤੇ ਜੀ। ਹਾਂਜੀ, ਇੰਨੀ ਕੁ ਹੈ ਜੀ।
ਕੁੱਲ ਜ਼ਮੀਨ ਇੰਨੀ ਹੋ ਤੇ ਤੁਸੀਂ ਆਪਦੇ ਪਰਿਵਾਰ ਦੇ ਪਾਲਣ ਵਾਸਤੇ ਹੀ ਬੀਜਦੇ ਹੋ?
ਬਸ ਇਹੀ ਕੁਛ ਤੀ ਜੀ ਆਪਣੇ ਕੋਲ।
ਇਹ ਕਾਰਨ ਕੀ ਹੋਇਆ ਵੀਰ ਜੀ ਦਾ?
ਇਹਦਾ ਕੋਈ ਪਤਾ ਨਹੀਂ ਲੱਗਿਆ ਇਹ ਕੀ ਚੱਕਰ ਹੋਇਆ, ਤਾਰਾਂ ਤੂਰਾਂ ਦਾ ਕੋਈ ਸਪਾਰਕ ਦਿੱਤਾ, ਉੱਥੋਂ ਅੱਗ ਲੱਗੀ ਹੈ ਜੀ।
ਤੁਸੀਂ ਖੇਤ ਵਿੱਚ ਸੀ ਜਾਂ ਘਰ ਸੀ, ਕਿੱਥੇ ਸੀ ਜਦੋਂ ਅੱਗ ਲੱਗੀ ਆ?
ਮੈਂ ਪਾਤੜਾਂ ਤੇ ਜੀ।
ਤੁਹਾਨੂੰ ਫੋਨ ਆਇਆ ਕਿਸੇ ਦਾ?
ਮੈਨੂੰ ਫੋਨ ਆਏ, ਮੇਰੇ ਭਰਾ ਦਾ ਆਏ ਆ, ਤਾਂ ਕਰਕੇ ਮੈਂ ਉਰੇ ਪਹੁੰਚਿਆ। ਮੇਰੇ ਆਉਂਦੇ ਨੂੰ ਤਾਂ ਅੱਗ ਬੁਝਾ ਤੀ ਸੀ ਇਹ। ਆ ਕੇ ਦੇਖਿਆ ਜਦੋਂ ਮੱਚ ਗਈ ਸਾਰੀ, ਕੁਛ ਵੀ ਨਹੀਂ ਬਚਿਆ ਜੀ। ਇਹੀ ਖਾਣ ਵਾਸਤੇ ਤੀ।
ਪਿੰਡ ਵਾਲੇ ਨੇ ਕੀ ਤੁਸੀਂ ਅੱਜ ਆ ਕੇ ਇੱਥੇ ਲਿਖਤ ਕੀਤੀ ਹੈ?
ਇਹ ਜਿਹੜੇ ਜ਼ਿਮੀਂਦਾਰ ਨੇ ਜੀ, ਇਹ ਬਿਲਕੁਲ ਇਹਨਾਂ ਕੋਲੇ ਬਹੁਤ ਘੱਟ ਜ਼ਮੀਨ ਹੈ। ਇਹ ਗਰੀਬ, ਆਪਾਂ ਕਹਿ ਸਕਦੇ ਹਾਂ ਵੀ ਗਰੀਬ ਤਬਕੇ ਨਾਲ ਸੰਬੰਧ ਰੱਖਦੇ ਨੇ ਤੇ ਲਗਭਗ ਤੁਸੀਂ ਮੰਨੋ ਜੀ ਲਗਭਗ 2.5 ਤੋਂ ਲੈ ਕੇ 3 ਏਕੜ ਜਿਹੜੀ ਕਣਕ ਹੈ, ਇਹ ਅੱਜ ਇੱਥੇ ਮੌਕੇ ਤੇ ਮੱਚ ਚੁੱਕੀ ਹੈ। ਤੇ ਜਿਹੜੇ ਮੌਕੇ ਤੇ ਜ਼ਿਮੀਂਦਾਰ ਨੇ, ਸਾਡੇ ਨੰਬਰਦਾਰ ਸਾਹਿਬ ਨੇ ਦੱਸਿਆ ਵੀ ਜਿਹੜੀ ਇਹ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ, ਇਹਨਾਂ ਦੀ ਸਪਾਰਕਿੰਗ ਹੋਈ ਹੈ, ਇਹਦੇ ਨਾਲ ਅੱਗ ਲੱਗੀ ਹੈ ਜੀ ਇਹ। ਤੇ ਅਸੀਂ ਲਗਭਗ ਸਾਰੀ ਕਣਕ ਦੀ ਵੀ ਨੋਟ ਕਰ ਲਿਆ ਵੀ ਕਿੰਨਾ ਰਕਬਾ ਹੈ ਜੀ, ਕਿਹੜਾ ਇਹਦਾ ਮਾਲਕ ਹੈ, ਕਾਸ਼ਤ ਕਰਦਾ ਹੈ, ਤੇ ਬਾਕੀ ਜਿਹੜੀ ਇੱਥੇ ਤੂੜੀ ਦੀ ਮਤਲਬ ਜੋ ਡੈਮੇਜ ਹੋਇਆ, ਅਸੀਂ ਉਹ ਵੀ ਨੋਟ ਕਰ ਲਿਆ ਜੀ।